ਮੇਰੇ ਜੰਮਿਆ ਮੇਰੀ ਮਾਸੀ ਬਾਹਰੋਂ ਆਈ।
ਬਾਹਰੋਂ ਆ ਗਈ?
ਆਹੋ।
ਇੰਗਲੈਂਡ ਚੋਂ ਆ ਗਈ?
ਓਏ, ਉਹ ਮੈਂ ਕਿਹਾ ਮੇਰੀ ਮਾਸੀ ਬਾਹਰੋਂ ਆਈ।
ਓਏ, ਆਸਟ੍ਰੇਲੀਆ, ਫਰਾਂਸ, ਇਟਲੀ, ਦੁਬਈ, ਕੈਨੇਡਾ ਚੋਂ ਆ ਗਈ।
ਓਏ ਭੰਡਾ, ਮੇਰੀ ਮਾਸੀ ਬਾਹਰੋਂ ਆਈ।
ਤੁਹਾਡੀ ਮਾਸੀ ਬਾਹਰੋਂ ਆਈ ਕਿੱਥੋਂ?
ਆ ਟੱਟੀ ਬਹਿ ਕੇ।
ਬਲੈਕ ਨਾ ਹੋਵੇ ਤੇ ਆਹ ਪਾਸੇ ਰਹਿ ਕਰ ਉਹ ਬੰਦੇ ਹੋ ਤੇਰੇ।
ਉਹ ਵੀ ਬਾਹਰ ਹੀ ਆ, ਉਹ ਸਪੈਸ਼ਲ ਬਾਹਰ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹੁਸਨ। ਕਿਵੇਂ ਹੋ ਸਾਰੇ, ਠੀਕ ਠਾਕ ਹੋ? ਲਓ ਜੀ, ਅੱਜ ਨਵਾਂ ਵਲੌਗ ਲੈ ਕੇ ਆਏ ਤੇ ਨਵੇਂ ਵਲੌਗ ਦੇ ਵਿੱਚ ਅੱਜ ਜੈ ਜੋਤ ਦਾ ਹੈਗਾ ਜੀ ਤੇਰ੍ਹਵਾਂ, ਤੇ ਅੱਜ ਇਹਦਾ ਤੇਰ੍ਹਵਾਂ ਸੈਲੀਬ੍ਰੇਟ ਕਰਨ ਲੱਗੇ ਹਾਂ ਜੀ। ਤੇ ਸਭ ਤੋਂ ਪਹਿਲਾਂ ਅਸੀਂ ਜੈ ਜੋਤ ਨੂੰ ਹੁਣ ਫਸਟ ਟਾਈਮ ਇਸ਼ਨਾਨ ਕਰਾਉਣ ਲੱਗੇ ਹਾਂ, ਨਵਾਉਣ ਲੱਗੇ ਹਾਂ, ਜੋ ਕਿ ਤੇਰ੍ਹਵੇਂ ਦੀਆਂ ਰਸਮਾਂ ਹੁੰਦੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਉਹ ਕਰ ਰਹੇ ਹਾਂ ਸਾਰੇ ਅਸੀਂ ਵਿਦ ਪਰਿਵਾਰ ਸਾਰੇ ਜਣੇ। ਤੇ ਮਸੀਂ ਮਾਲਕ ਨੇ ਇਹ ਦਿਨ ਲੈ ਕੇ ਆਂਦਾ ਸਾਡੇ ਤੇ, ਜੈ ਜੋਤ ਹੋਇਆ ਤੇ ਅੱਜ ਉਹਨੂੰ ਫਸਟ ਟਾਈਮ ਤੇਰ੍ਹਵੇਂ ਤੇ ਅਸੀਂ ਇਸ਼ਨਾਨ ਕਰਾਉਣ ਲੱਗੇ ਹਾਂ। ਪਾਣੀ ਚੈੱਕ ਕਰ ਰਹੇ ਹਾਂ। ਲਓ ਜੀ, ਜੈ ਜੋਤ ਨਹਾ ਰਿਹਾ ਜੀ, ਦੇਖ ਸਕਦੇ ਤੁਸੀਂ।
ਚੱਲ ਮੇਰਾ ਪੁੱਤ, ਬਸ ਬਸ। ਏ ਓਏ ਬੁੱਗੀ ਸੋਹਣੀ।
ਨਹਾ ਰਿਹਾ ਕਾਕੇ ਨੂੰ।
ਚੱਲ ਤੇ ਨੈਪੀ ਦੇ ਕਰਕੇ ਏਦਾਂ।
ਲਓ ਜੀ, ਤਿਆਰ ਹੋ ਗਿਆ ਕਾਕਾ,
ਚੱਲ ਆ ਜਾ, ਆ ਜਾ। ਰੁਕ ਜਾ, ਮੈਂ ਦੂਜਾ ਪਾਵਾਂ।
ਤਿਆਰ ਹੋ ਗਿਆ।
ਇੱਥੇ ਲਪੇਟਦੀ ਆ ਨਾ ਫਿਰ।
ਚੱਲ ਜੀ,
ਆ ਜਾ ਮੇਰਾ ਪੁੱਤ।
ਸੋਹਣਾ ਬਣ ਗਿਆ ਹੁਣ
ਸੋਹਣਾ ਮੁੰਡਾ ਬਣ ਗਿਆ ਵਾ।
ਜੈ ਜੋਤ।
ਏਦਾਂ ਕਰ ਲੋ, ਏਦਾਂ ਕਰ ਲੋ।
ਤੇਰਾ ਗੁਰਾਂ ਨੇ ਬੂਟਾ ਲਾਇਆ,
ਓਏ ਗੁਰਾਂ ਨੇ ਬੂਟਾ ਲਾਇਆ, ਤੇਰਾ ਗੁਰਾਂ ਨੇ ਬੂਟਾ ਲਾਇਆ।
ਉਹ ਦਾਦੀ ਤੇਰੀ ਦੇਵੇ ਵਧਾਈਆਂ,
ਓ ਦਾਦੀ ਤੇਰੀ ਦੇਵੇ ਵਧਾਈਆਂ।
ਉਹ ਦੋਤਾ ਜੀਵੇ ਲੱਖ ਛਮਾਈਆਂ।
ਓਏ ਅੱਜ ਦਿਨ ਕਰਮਾਂ ਵਾਲਾ ਆਇਆ, ਤੇਰਾ ਗੁਰਾਂ ਨੇ ਬੂਟਾ ਲਾਇਆ।
ਗੁਰਾਂ ਨੇ ਬੂਟਾ ਲਾਇਆ, ਸਤਿਗੁਰਾਂ ਨੇ ਬੂਟਾ ਲਾਇਆ।
ਓ ਹੇਠ ਗੁਰਾਂ ਦੇ ਨੀਲਾ ਘੋੜਾ,
ਹੇਠ ਗੁਰਾਂ ਦੇ ਨੀਲਾ ਘੋੜਾ,
ਓਏ ਹੇਠ ਗੁਰਾਂ ਦੇ ਨੀਲਾ ਘੋੜਾ,
ਹੇਠ ਗੁਰਾਂ ਦੇ ਨੀਲਾ ਘੋੜਾ, ਵਿੱਚ ਬਾਜ ਸਵਾਇਆ, ਤੇਰਾ ਗੁਰਾਂ ਨੇ
ਓਏ ਹੱਥ ਵਿੱਚ ਬਾਜ ਸਵਾਇਆ, ਤੇਰਾ ਗੁਰਾਂ ਨੇ ਬੂਟਾ ਲਾਇਆ।
ਗੁਰਾਂ ਨੇ ਬੂਟਾ ਲਾਇਆ, ਸਤਿਗੁਰਾਂ ਨੇ ਬੂਟਾ ਲਾਇਆ।
ਓਏ ਅੱਜ ਦਾ ਦਿਨ ਸਈਓ ਭਾਗੀ ਭਰਿਆ,
ਅੱਜ ਦਾ ਦਿਨ ਸੋਹਣਾ ਭਾਗੀ ਭਰਿਆ,
ਓ ਕਾਕਾ ਤੇਰੇ ਵਿਹੜੇ ਵੜਿਆ।
ਵੇੜੇ ਵੜਿਆ ਤੇ ਮਿਲਣ ਵਧਾਈਆਂ, ਤੇਰਾ ਗੁਰਾਂ ਨੇ ਬੂਟਾ ਲਾਇਆ।
ਦਾਦੀ ਦਾਦੀ ਦੀ ਵੇਲ ਕਰ। ਹੇ ਵੇਲ ਜੀ ਵੇਲ, ਇਹ ਕਰਮਾਂ ਵਾਲੀ ਦਾਦੀ ਦੇ ਨਾਂ ਦੀ ਵੇਲ, ਇਹ ਸੋਹਣੇ ਕਾਕੇ ਦੇ ਨਾਂ ਦੀ ਵੇਲ, ਦਾਦੀ ਦੇ ਨਾਂ ਦੀ ਵੇਲ। ਗੁਰਾਂ ਨੇ
ਗੁਰਾਂ ਨੇ ਬੂਟਾ ਲਾਇਆ, ਸਤਿਗੁਰਾਂ ਨੇ ਬੂਟਾ ਲਾਇਆ।
ਉਹ ਚਲੋ ਸਿੰਘੋਰਲ ਦਰਸ਼ਨ ਕਰੀਏ,
ਚਲੋ ਸਿੰਘੋਰਣ ਦਰਸ਼ਨ ਕਰੀਏ,
ਉਹ ਚਲੋ ਸਿੰਘੋਰਲ ਦਰਸ਼ਨ ਕਰੀਏ।
ਓ ਗੁਰੂ ਗੋਬਿੰਦ ਸਿੰਘ ਆਇਆ, ਤੇਰਾ ਗੁਰਾਂ ਨੇ ਬੂਟਾ ਲਾਇਆ।
ਓਏ ਗੁਰਾਂ ਨੇ ਬੂਟਾ ਲਾਇਆ, ਤੇਰਾ ਗੁਰਾਂ ਨੇ ਬੂਟਾ ਲਾਇਆ।
ਇਹ ਜਬ ਤੱਕ ਚਾਂਦ ਔਰ ਸੂਰਜ ਰਵੇ, ਇਹ ਕਾਕਾ ਰਵੇ, ਇਹਦੀ ਉਮਰ ਰਵੇ, ਸਾਰੇ ਰਲ ਮਿਲ ਕੇ ਇਹੀ ਦੁਆ ਮੰਗੋ, ਇਸ ਕਾਕੇ ਦੀ ਜ਼ਿੰਦਗੀ ਬਣੀ ਰਵੇ।
ਵਾਹ, ਓਏ ਗੁਰਾਂ ਨੇ ਬੂਟਾ ਲਾਇਆ, ਤੇਰਾ ਗੁਰਾਂ ਨੇ ਬੂਟਾ ਲਾਇਆ।
ਓ ਡੈਡੀ ਮੰਮੀ ਦੇਣ ਵਧਾਈਆਂ,
ਓ ਡੈਡੀ ਮੰਮੀ ਦੇਣ ਵਧਾਈਆਂ।
ਉਹ ਪੋਤਾ ਜੀਵੇ ਲੱਖ ਛਮਾਈਆਂ।
ਓ ਕਾਕਾ ਜੀਵੇ ਲੱਖ ਛਮਾਈਆਂ।
ਤੇਰੀ ਦਾਦੀ ਨੂੰ ਚੜ ਗਿਆ ਚਾਇਆ ਵੇ ਤੇਰਾ ਗੁਰਾਂ ਨੇ ਬੂਟਾ ਲਾਇਆ।
ਓਏ ਗੁਰਾਂ ਨੇ ਬੂਟਾ ਲਾਇਆ, ਤੇਰਾ ਗੁਰਾਂ ਨੇ ਬੂਟਾ ਲਾਇਆ ਏ। ਹਾਂ, ਨੱਬੇ ਹਜ਼ਾਰ ਫੜ।
ਓ ਡੈਡੀ ਤੋਂ ਲੈ ਲੈ ਰੁਪਈਏ। ਹਰੇ ਮੂਵੀ ਬਣਾਉਣ ਡਿਆ, ਆਲਾ ਮੂਵੀ ਬਣਾ ਕੇ ਦੇਣੇ ਆ।
ਬੱਲੇ ਬੱਲੇ ਭੰਡਾ, ਬਸ ਕਰਿਆ ਕਰ। ਓਏ ਡੈਡੀ ਦਾ ਰੁਪਈਆ ਫੜ, ਪੇਟੀਐਮ ਕਰਨ ਲੱਗਾ।
ਓ ਦਾਦੀ ਕਿੱਥੇ ਆ? ਉਹ ਬੰਦੇ ਹੋ ਤੇਰੇ, ਉਹ ਬੱਸ ਕਰਿਆ ਕਰ।
ਹੋਰ ਕੀ ਹੋ ਰਿਹਾ ਸੀਗਾ? ਓਏ ਭੰਡ ਜੀ, ਓਏ ਮੇਰੇ ਜੰਮਿਆ ਮੇਰੀ ਮਾਸੀ ਬਾਹਰੋਂ ਆਈ।
ਕੀ ਗੱਲ ਹੈ ਓਏ? ਬਾਹਰੋਂ ਆ ਗਈ?
ਆਹੋ।
ਇੰਗਲੈਂਡ ਚੋਂ ਆ ਗਈ।
ਓਏ ਉਹ ਮੈਂ ਕਿਹਾ ਮੇਰੀ ਮਾਸੀ ਬਾਹਰੋਂ ਆਈ।
ਓਏ ਆਸਟ੍ਰੇਲੀਆ, ਫਰਾਂਸ, ਇਟਲੀ, ਦੁਬਈ, ਕੈਨੇਡਾ ਚੋਂ ਆ ਗਈ।
ਓਏ ਭੰਡਾ, ਮੇਰੀ ਮਾਸੀ ਬਾਹਰੋਂ ਆਈ।
ਤੁਹਾਡੀ ਮਾਸੀ ਬਾਹਰੋਂ ਆਈ ਕਿੱਥੋਂ?
ਆ ਟੱਟੀ ਬਹਿ ਕੇ, ਉਹ ਵੀ ਬਾਹਰ ਹੀ ਆ, ਉਹ ਸਪੈਸ਼ਲ ਬਾਹਰ ਆ।
ਲੈਕ ਨਾ ਹੋਵੇ ਤੇਰੇ, ਉਹ ਬੱਸ ਕਰਿਆ ਕਰ। ਉਹ ਬੰਦੇ ਹੋ ਤੇਰੇ।
ਹੋਰ ਕੀ ਹੋ ਰਿਹਾ ਸੀਗਾ?
ਓਏ ਦਾਦੀ ਤੋਂ ਅੱਜ ਰੁਪਈਆ ਨੱਬੇ ਹਜ਼ਾਰ ਪੂਰਾ ਲੈ ਲਾ।
ਉਹ ਫੜ ਨੱਬੇ ਹਜ਼ਾਰ ਜੋ ਪ੍ਰੋਮਿਸ ਕੀਤਾ ਸੀ, ਵਿਆਜੂ ਦੇਣਾ ਆ, ਜਿੰਨੇ ਮਰਜ਼ੀ ਲੈ ਲਾ।
ਓਏ ਨੱਬੇ ਹਜ਼ਾਰ ਲੈ ਲਾ। ਉਹ ਬੰਦੇ ਹੋ ਤੇਰੇ, ਉਹ ਬੱਸ ਕਰਿਆ ਕਰ।
ਓਏ ਭੰਡ,
ਓਏ ਮੰਮੀ ਕੋਲ ਫੜ ਵੇਲ, ਮੰਮੀ ਕੋਲ।
ਉਹ ਕਾਕੇ ਨਾਲ ਸਲਾਹ ਕਰਦੀ, ਕਹਿੰਦੀ ਦਈਏ ਕਿ ਨਾ ਦਈਏ।
ਉਹ ਬੰਦੇ ਹੋ ਤੇਰੇ, ਉਹ ਬੱਸ ਕਰਿਆ ਕਰ।
ਹੋਰ ਕੀ ਹੋ ਰਿਹਾ ਸੀਗਾ?
ਹਾਂਜੀ ਵੀ ਹਾਂਜੀ ਹਾਂਜੀ ਹਾਂਜੀ।
ਭੰਡ ਜੀ, ਓਏ ਮੇਰੇ ਜੰਮੇ ਮੇਰੀ ਤਾਈ ਆ ਗਈ ਆ।
ਕੀ ਗੱਲ ਹੈ ਓਏ? ਤੇਰੀ ਤਾਈ ਆ ਗਈ ਕੱਪੜੇ ਸੀਨ ਵਾਲੀ?
ਓਏ ਤਾਈ ਨੂੰ ਅਸੀਂ ਮਸ਼ੀਨ ਦੇਤੀ। ਓਏ ਓਏ ਅਸੀਂ ਆਪਣੀ ਤਾਈ ਨੂੰ ਮਸ਼ੀਨ,
ਓਏ ਕੱਪੜੇ ਧੋਣ ਵਾਲੀ।
ਓ ਯਾਰ ਮਸ਼ੀਨ ਦਿੱਤੀ
ਤੁਸੀਂ ਆਪਣੀ ਤਾਈ ਨੂੰ ਮਸ਼ੀਨ ਕਿਹੜੀ ਦਿੱਤੀ ਓਏ?
ਸਿਰ ਮੁੰਨਣ ਵਾਲੀ।
ਨਲਾਇਕ ਨਾ ਹੋਵੇ ਤੇ ਉਹ ਬੱਸ ਕਰਿਆ ਕਰ।
ਤਾਈ ਹਜ਼ਾਰ ਦਾ ਕਰੂਗੀ, ਬੋਬੀ ਪੌਦੇ ਬਣਾਊਗੀ, ਭਈਏ ਮੁੰਨ ਲਿਆ ਕਰੂਗੀ।
ਉਹ ਬੰਦੇ ਹੋ ਤੇਰੇ, ਉਹ ਬੱਸ ਕਰਿਆ ਕਰ।
ਓਏ ਭੰਡ, ਓ ਯਾਰ ਮੇਰਾ ਨਾਂ ਲਿਖ ਯਾਰ, ਲਿਖ ਮੇਰਾ ਨਾਂ ਚਾਚਾ ਜੀ।
ਹਾਂ ਓਏ, ਤੇਰਾ ਨਾਂ ਵੀ ਹੈਗਾ ਕੋਈ? ਚਾਚਾ ਨਾਂ ਨਹੀਂ ਹੁੰਦਾ, ਰਿਸ਼ਤੇਦਾਰੀ ਹੁੰਦੀ ਆ।
ਓਏ ਸ਼ਦਾਈਆ, ਮੈਨੂੰ ਸਾਰੇ ਚਾਚਾ ਕਹਿੰਦੇ, ਸਾਰੇ ਚਾਚਾ ਕਹਿੰਦੇ।
ਤੈਨੂੰ ਚਾਚਾ ਕਹਿੰਦੇ ਸਾਰੇ। ਘਰ ਵਾਲੀ ਬੰਦੇ ਹੋ ਤੇਰੇ, ਬੰਦੇ ਹੋ ਤੇਰੇ।
ਉਹ ਮਾਮਾ ਕਹਿੰਦੀ, ਮੈਂ ਮਾਸੀ ਕਹਿ ਦਿੰਦਾ। ਰੁਪਈਏ ਫੜ ਦਾਦੀ ਤੋਂ, ਉੱਚੀਆਂ ਪੈਣੀਆਂ ਕਹਿੰਦੀ।
ਕਿੱਥੇ ਆ? ਬੰਦੇ ਹੋ ਤੇਰੇ, ਉਹ ਬੱਸ ਕਰਿਆ ਕਰ।
ਹੋਰ ਕੀ ਹੋ ਰਿਹਾ ਸੀਗਾ? ਓਏ ਭੰਡ ਜੀ, ਮੇਰੇ ਜੰਮਿਆ ਓਏ ਡੈਡੀ ਤੋਂ ਨੱਬੇ ਹਜ਼ਾਰ ਵਧਾਈ ਦਾ ਇੱਕ ਟਰੱਕ ਚਲਾਨਾਂ ਦਾ ਫੜ।
ਹਾਂਜੀ, ਕੀ ਹੋਇਆ? ਚਲਾਨਾ ਦਾ ਆਲਾ ਕੱਟਣ ਵਾਲੇ ਆ, ਜਿੰਨੇ ਮਰਜ਼ੀ ਪੈਸੇ ਹੋ।
ਆਹੋ ਬੱਲੇ ਬੱਲੇ ਭੰਡਾ, ਬਸ ਕਰਿਆ ਕਰਨ ਲਈ ਕਾ।
ਉਹ ਪੰਡ ਜੀ, ਕੀ ਆ ਓਏ?
ਓਏ ਭੰਡ ਯਾਰ, ਮੇਰੇ ਜੰਮਿਆ ਨਾਂ ਲਿਖ ਮੇਰਾ, ਛੋਟਾ ਮੁੰਡਾ।
ਕੀ ਤੇਰਾ ਨਾਂ? ਛੋਟਾ ਮੁੰਡਾ, ਵੱਡਾ ਮੁੰਡਾ ਤੇ ਤੇਰੇ ਪਿਓ ਨਾ?
ਓਏ ਯਾਰ ਮੇਰੇ ਨਾਲ ਵੱਡਾ ਮੁੰਡਾ। ਹਾਂ, ਉਹਨਾਂ ਛੋਟਾ ਮੁੰਡਾ।
ਓਏ ਤੂੰ ਵੱਡਾ, ਤੇਰਾ ਪਿਓ ਛੋਟਾ, ਮੈਨੂੰ ਫਰਕ ਲੱਗਾ ਓਏ।
ਓਏ ਤੇਰਾ ਫਰਕ ਮੈਂ ਕੱਢ ਦਿੰਦਾ ਜੁੱਤੀਆਂ ਮਾਰ ਕੇ।
ਉਹ ਕਿਸ ਤਰੀਕੇ ਨਾਲ? ਆ ਬੱਸ ਕਰਿਆ ਕਰ।
ਉਹ ਫਰਕ ਤੇਰਾ ਮੈਂ ਕੱਢ ਦਿੰਦਾ।
ਉਹ ਕਿੱਦਾਂ ਓਏ?
ਰਾਤ ਦੇ ਬਾਰਾਂ ਵਜੇ ਮੈਂ ਹੋਇਆ।
ਅੱਛਾ, ਰਾਤ ਦੇ ਬਾਰਾਂ ਵਜੇ ਆਇਆ ਤੂੰ। ਫੜ ਵੇਲੀ ਵਾਲਾ ਕਮਾਲ ਆ।
ਲਓ ਜੀ ਵੇਲ।
ਕਿਹਦੀ ਮੰਮੀ?
ਇਹ ਉਹਦੀ ਆਈ ਹੋਈ ਹੈ ਚਾਚੀ ਪਿੰਡੋਂ,
ਚਾਚਾ,
ਅੱਛਾ ਅੱਛਾ।
ਚਾਚਾ ਚਾਚਾ।
ਚਾਚਾ, ਇਹ ਤੇਰੇ ਵਿਆਹ ਦਾ ਐਡਵਾਂਸ ਆ ਗਿਆ। ਐਕਸਕਿਊਜ਼ ਮੀ, ਤੁਹਾਡੇ ਵਿਆਹ ਦਾ ਐਡਵਾਂਸ ਆ ਗਿਆ। ਵੇ ਜੀ ਵੇ ਚਾਚੇ ਦੇ ਨਾਂ ਦੀ ਵੇਲ ਵੇਲਾ ਵਧਾਵੀਂ ਤੇ ਭਾਗ ਲਾਵੀਂ।
ਓਏ ਵੇਲਾ ਵਧਾਵੀਂ ਤੇ ਜਿਹੜੇ ਰਹਿੰਦੇ ਉਹਨਾਂ ਨੂੰ ਹੱਥ ਪਾਵੀਂ, ਸਾਡਾ ਕੁਝ ਬਣਾਵੀਂ, ਭੁੱਖਿਆ ਨਾ ਮਰਵਾਵੀਂ।
ਓਏ ਵੇਲਾ ਵਧਾਵੀਂ, ਬੱਲੇ ਬੱਲੇ ਭੰਡਾ, ਬਸ ਕਰਿਆ ਕਰ। ਓਏ ਭੰਡ ਯਾਰ, ਮੇਰੇ ਜੰਮਿਆ ਮੇਰੀ ਆ ਗਈ ਛੋਟੀ ਤਾਈ।
ਕੀ ਆ ਓਏ? ਫੇਰ ਤੇਰੀ ਛੋਟੀ ਤਾਈ ਆ ਗਈ,
ਓਏ ਉਹਨੂੰ ਤੁਸੀਂ ਗਲ ਪਾਤਾ ਹੋਵੇ।
ਗਲ ਪਾਇਆ ਉਹਦੇ ਸੋਨੇ ਦਾ ਹਾਰ।
ਆਹੋ। ਓਏ ਅਸੀਂ ਆਪਣੀ ਤਾਈ ਦੇ ਗਲ ਪਾਇਆ।
ਓਏ ਡਾਇਮੰਡਾਂ ਦਾ ਹਾਰ।
ਓਏ ਮੈਂ ਆਪਣੀ ਤਾਈ ਦੇ ਗਲ ਹੀ ਪਾਇਆ
ਓਏ ਤੂੰ ਆਪਣੀ ਤਾਈ ਦੇ ਗਲ ਪਾਇਆ ਕੀ?
ਮੰਜੇ ਦਾ ਪਾਵਾ।
ਐ ਲੈ ਕੇ ਜਾਂਦੇ ਆ।
ਉਹ ਡੰਗਰਾਂ ਨਾਲ ਭਿੜਦੀ ਸੀ।
ਓਏ ਬੱਸ ਕਰਿਆ ਕਰ, ਕੀ ਖੁਣੀ ਹੁਣ ਇਹ ਬੱਲੇ ਉਹ ਤੇਰੇ ਇਹ।
ਅਸੀਂ ਕਿੱਲੇ ਬੰਨ ਛੱਡੇ। ਹੋਰ ਕੀ ਹੋਇਆ ਸੀ ਤੇਰਾ? ਉਹ ਚੁੱਪੜਦਾ ਇਹ ਮੇਲ ਜੀ ਵੇ, ਇਹ ਡੈਡੀ ਸਾਹਿਬ ਦੇ ਨਾਂ ਦੀ ਵੇਲ ਦੇ ਦੇ ਦੂਜੇ ਕਾਕੇ ਦਾ ਐਡਵਾਂਸ। ਵੇ ਜੀ ਵੇ, ਡੈਡੀ ਸਾਹਿਬ ਦੇ ਨਾਂ ਦੀ ਵੇਲ ਵੇਲਾਂ ਦਾ ਤੇ ਪਾਗਲਾਂ ਨਹੀਂ।
ਓਏ ਨੱਬੇ ਹਜ਼ਾਰ ਵਧਾਈ ਦਾ ਲੈ ਲਾ ਹੁਣ,
ਓ ਓ ਓ
ਨੱਬੇ ਹਜ਼ਾਰ ਵਧਾਈ ਦਾ ਲੈ ਲਾ।
ਫੜ ਨੱਬੇ ਹਜ਼ਾਰ।
ਆਂਦਾ ਗੂਗਲ ਪੇ ਕਰ ਦੇਣਾ, ਬਸ ਨੰਬਰ ਬੋਲੋ।
ਬੱਲੇ ਬੱਲੇ ਭੰਡਾ। ਓਏ ਭੰਡ, ਓਏ ਜੋ ਪ੍ਰੋਮਿਸ ਹੋਇਆ ਨਾ ਡੈਡੀ ਤੋਂ, ਉਹਦੇ ਰੁਪਈਏ ਫੜਦਾ।
ਕੀ ਆ ਓਏ, ਕਿੱਥੇ ਆ, ਕਿੱਥੇ ਉਹ ਬੱਲੇ?
ਫੜ ਪੁਰਾਣੇ ਨੋਟ ਆ ਜਿਹੜੇ ਮੋਦੀ ਦੇ ਵਿਆਹ ਤੇ ਕਰਦੇ ਆ।
ਐਵੇਂ ਆਖੀ ਜਾਂਦਾ, ਬਸ ਕਰਿਆ ਕਰ।
ਐਵੇਂ ਮੁਖੜਾ ਡਲਕਾਂ ਮਾਰੇ, ਦਿਓ ਨੀ ਵਧਾਈਆਂ ਇਹਨੂੰ ਰਲ ਕੇ ਸਾਰੇ।
ਰੇ ਤੇ ਉਹ ਲੜੀਆਂ ਚੋਂ ਮੁਖੜਾ ਮਾਰੇ, ਤੇ ਉਹ ਨੀ ਵਧਾਈਆਂ।
ਡਲਕਾਂ ਦਿਓ ਨੀ ਵਧਾਈਆਂ ਇਹਨੂੰ ਰਲ ਕੇ ਸਾਰੇ।
ਓਏ ਅੱਜ ਸਾਡੇ ਦਿਲਾਂ ਦੀਆਂ ਰੀਝਾਂ ਲੱਥੀਆਂ, ਅੱਜ ਸਾਡੇ ਦਿਲਾਂ ਦੀਆਂ ਰੀਝਾਂ ਲੱਥੀਆਂ, ਤੇਰੇ ਸਿਰ ਨੂੰ ਸਜਾਇਆ,
ਲਾ ਕੇ ਫੁੱਲ ਕਲੀਆਂ,
ਓ ਤੇਰੇ ਸਿਰ ਨੂੰ ਸਜਾਇਆ।
ਲਾ ਕੇ ਫੁੱਲ ਕਲੀਆਂ।
ਇਹ ਪਾਈਆਂ ਬਾਝ ਨਾ ਜੋੜੀਆਂ, ਪਾਈਆਂ ਬਾਝ ਨਾ ਜੋੜੀਆਂ ਅਤੇ ਪੁੱਤਰਾਂ ਬਾਝ ਵੀ ਨਾ।
ਵਾਹ ਵਾਹ,
ਇਹ ਜੀਣ ਮੇਰੇ ਅਫਸਰ ਸਾਹਿਬ ਦੇ ਬੱਚਿਆਂ ਦੀਆਂ ਜੋੜੀਆਂ, ਤੇਰਾ ਜੱਗ ਵਿੱਚ ਵਧਿਆ ਨਾ।
ਤੇਰੇ ਸਿਰ ਨੂੰ ਸਜਾਇਆ ਲਾ ਕੇ
ਫੁੱਲ ਕਲੀਆਂ।
ਤੇਰੇ ਸਿਰ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ।
ਓ ਦੋਹਤਰੇ ਪੋਤਰੇ ਦੇ ਪੁੱਤਰਾਂ ਦੇ, ਸ਼ਾਲਾ ਆਪ ਤੂੰ ਸ਼ਗਨ ਮਨਾਵੇਂ।
ਏ ਸ਼ਾ
ਤੇਰੇ ਪੋਤਰੇ
ਪੁੱਤਰਾਂ ਦੇ ਸ਼ਾਲਾ ਆਪ ਤੂੰ ਸ਼ਗਨ ਮਨਾਵੇਂ।
ਚਾਬੀ ਚਾਬੀ
ਤੇਰੀ ਆਈ ਆਵੇ ਸਾਨੂੰ,
ਵੇ ਸਾਨੂੰ, ਤੇਰੀ ਆਈ ਆਵੇ ਸਾਨੂੰ।
ਓ ਸਾਰੀ ਹਯਾਤੀ ਤੂੰ ਸੁਖ ਪਾਵੇਂ।
ਓਏ ਰੱਬ ਕੋਲੋਂ ਅਸਾਂ ਏ ਦੁਆ ਮੰਗੀਆਂ,
ਰੱਬ ਕੋਲੋਂ ਅਸਾਂ ਦੁਆਵਾਂ ਮੰਗੀਆਂ, ਤੇਰੇ ਸਿਰ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ, ਓ ਤੇਰੇ ਸਿਰ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ।
ਉਹ
ਗੇੜਾ ਨੀ ਦੇ ਦੇ ਗੇੜਾ, ਦੇ ਦੇ ਗੇੜਾ ਨੀ ਦੇ ਦੇ ਗੇੜਾ। ਓਏ ਗਿੱਧੇ ਵਿੱਚ ਉੱਡਦੇ ਪਰਾਂਦੇ ਗੋਰੀਏ, ਨੀ ਦੇ ਦੇ ਗੇੜਾ ਸ਼ੌਂਕ ਗੋਰੀਏ, ਦੇ ਦੇ ਗੇੜਾ ਨੀ ਦੇ ਦੇ ਗੇੜਾ।
ਦਾ ਨੈਣਾ ਨੇ
ਓਏ ਰੂਪ
ਤੇਰਾ ਸੱਪਣੀ ਦੇ
ਡੰਗ ਵਰਗਾ, ਰੰਗ ਲਾ ਦੁਪੱਟਾ ਤੇਰਾ ਖੰਭ ਵਰਗਾ, ਰੰਗ ਲਾ ਦੁਪੱਟਾ ਤੇਰਾ ਖੰਭ ਵਰਗਾ। ਓਏ ਉੱਡ
ਹਵਾ ਦੇ ਸੱਟਿਆਂ
ਡੋਰੀਏ, ਨੀ ਦੇ ਦੇ ਗੇੜਾ ਸ਼ੌਂਕ ਦਾ
ਗੋਰੀਏ।
ਕਾਕਾ ਵਾਲੀ ਗੋਡੀ ਗੋਡੀ ਤੇ ਉਹਦੀ ਬਣਿਓ ਗੋਦੀ ਵੇ। ਅਬੇ ਛੋਟਾ ਇਹ ਕੀ ਗੱਲ, ਬੀਪੀ ਡਾਊਨ ਕਰ ਦਿੱਤਾ ਪੰਜ ਸੌ ਵਿਖਾ ਕੇ।
ਬੀਪੀ ਡਾਊਨ ਕਰਤਾ।
ਮੈਂ ਕੀ ਦੱਸਾਂ ਆਪਣੀ ਵੇ, ਇਹ ਦਿਲ ਕਰਦਾ ਹੈ ਤੜੀਫਾਂ।
ਕੀ ਦੱਸਾਂ ਆਪਣੀ ਵੇ, ਇਹ ਦਿਲ ਕਰਦਾ ਤਰੀਫਾਂ।
ਮੈਂ ਹੁਸਨ ਦੇ ਕੋਨੇ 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 ਦੀ,
ਕੋਨੇ ਕੋਨੇ ਦੀ। ਬੇਬੀ ਢੋਲ ਮੈਂ ਸੋਹਣੇ ਦੀ, ਬੇਬੀ ਢੋਲ ਮੈਂ ਸੋਹਣੇ ਦੀ, ਬੇਬੀ ਢੋਲ ਮੈਂ ਸੋਹਣੇ ਦੀ, ਬੇਬੀ ਢੋਲ ਮੈਂ ਸੋਹਣੇ ਦੀ।
ਇਹ ਦੁਨੀਆ, ਇਹ ਦੁਨੀਆ ਪਿੱਤਲ ਦੀ,
ਇਹ ਦੁਨੀਆ ਪਿੱਤਲ ਦੀ। ਬੇਬੀ ਢੋਲ ਮੈਂ ਸੋਹਣੇ ਦੀ, ਬੇਬੀ ਢੋਲ ਮੈਂ ਸੋਹਣੇ ਦੀ, ਬੇਬੀ ਢੋਲ ਮੈਂ ਸੋਹਣੇ ਦੀ, ਬੇਬੀ ਢੋਲ ਮੈਂ ਸੋਹਣੇ ਦੀ।
ਗੋਰੇ ਗੋਰੇ ਪੈਰਾਂ ਵਿੱਚ ਨੱਚਦੀ ਨੂੰ ਪੈਰੋਂ ਲਗਾਵਾਂ ਜੰਡੂ ਬਾਮ ਸੋਹਣੀਏ।
ਗੋਰੇ ਗੋਰੇ ਪੈਰਾਂ ਵਿੱਚ ਨੱਚਦੀ ਨੂੰ ਪੈਰੋਂ ਲਗਾਵਾਂ ਜੰਡੂ ਬਾਮ ਸੋਹਣੀਏ।
ਉਹ ਨੱਚ ਨੱਚ ਥੱਕਦੀ ਨੀ ਬਾਹਾਂ ਵਿੱਚ ਮੇਰੇ ਕਰ ਲੈ ਆਰਾਮ ਸੋਹਣੀਏ।
ਨੱਚ ਨੱਚ ਥੱਕਦੀ ਨੀ ਬਾਹਾਂ ਵਿੱਚ ਮੇਰੇ, ਕਰ ਲੈ ਆਰਾਮ ਸੋਹਣੀਏ।
ਚਮਕਾਂ ਚਮਕਾਂ ਮੇਰੀਆਂ, ਮੈਂ ਚਮ ਚਮ ਕਰਕੇ ਚਮਕਾਂ।
ਚਮਕਾਂ ਚਮਕਾਂ ਮੇਰੀਆਂ, ਮੈਂ ਚਮ ਚਮ ਕਰਕੇ ਚਮਕਾਂ।
ਲਾਵਾਂ ਝੰਡੂ ਬਾਮ ਨੱਚਦੇ ਨੱਚਦੇ ਪੈ ਜਾਣ ਧਮਕਾਂ।
ਲਾਵਾਂ ਝੰਡੂ ਬਾਮ ਤੇ ਨੱਚਦੇ ਨੱਚਦੇ ਪੈ ਜਾਣ ਧਮਕਾਂ।
ਤੇਰੇ ਹੀ ਚਰਚੇ, ਤੇਰੀਆਂ ਹੀ ਗੱਲਾਂ,
ਤੇਰੇ ਹੀ ਚਰਚੇ, ਮੇਰੀਆਂ ਹੀ ਗੱਲਾਂ।
ਸਾਰਾ ਕਰਦਾ ਨੀ ਵਾਰ ਵਾਰ ਏ।
ਇਹ ਦੁਨੀਆ, ਇਹ ਦੁਨੀਆ ਪਿੱਤਲ ਦੀ, ਇਹ ਦੁਨੀਆ ਪਿੱਤਲ ਦੀ। ਬੇਬੀ ਢੋਲ ਮੈਂ ਸੋਹਣੇ ਦੀ, ਬੇਬੀ ਢੋਲ ਮੈਂ ਸੋਹਣੇ ਦੀ, ਬੇਬੀ ਢੋਲ ਮੈਂ ਸੋਹਣੇ ਦੀ, ਬੇਬੀ ਢੋਲ ਮੈਂ ਸੋਹਣੇ ਦੀ।
Thank you.
ਓ ਜੀਵੇ ਕਾਕਾ, ਤੇਰਾ ਰੱਬ ਰਾਖਾ, ਜੰਮ ਜੰਮ ਨੀ ਰਾਣੀਏ ਜੀਵੇ ਕਾਕਾ, ਜੰਮ ਜੰਮ ਨੀ ਰਾਣੀਏ ਜੀਵੇ ਕਾਕਾ।
ਰੱਬ ਵੇ ਪੁੱਤਰ ਤੇਰੀ ਉਮਰ ਵਧਾਵੇ,
ਰੱਬ ਵੇ ਪੁੱਤਰ ਤੇਰੀ ਉਮਰ ਵਧਾਵੇ।
ਤੈਨੂੰ ਤਲੀਆਂ ਚ ਖੇਡਾਂ ਮੈਂ ਦੇਖਾਂ ਲਾਲ ਵੇ, ਜੀਵੇ ਕਾਕਾ।
ਤੇਰਾ ਜੰਮ ਜੰਮ ਨੀ ਰਾਣੀਏ ਜੀਵੇ ਕਾਕਾ, ਜੰਮ ਜੰਮ ਨੀ ਰਾਣੀਏ ਜੀਵੇ ਕਾਕਾ।
ਅੱਧੀ ਅੱਧੀ ਰਾਤ ਮੁੰਡਾ ਪਾਣੀ ਮੰਗਦਾ,
ਅੱਧੀ ਅੱਧੀ ਰਾਤ ਮੁੰਡਾ ਪਾਣੀ ਮੰਗਦਾ,
ਅੱਧੀ ਅੱਧੀ ਰਾਤ ਮੁੰਡਾ ਪਾਣੀ ਮੰਗਦਾ।
ਅੱਧੀ ਅੱਧੀ ਰਾਤ ਮੁੰਡਾ ਪਾਣੀ ਮੰਗਦਾ।
ਤੇਰਾ ਦੇ ਕੇ ਮਾਤਾ ਦਾ ਬੁਲਾਵਾ ਲਾਲ ਵੇ, ਜੀਵੇ ਕਾਕਾ।
ਤੇਰਾ ਜੰਮ ਜੰਮ ਨੀ ਰਾਣੀਏ ਜੀਵੇ ਕਾਕਾ, ਜੰਮ ਜੰਮ ਨੀ ਰਾਣੀਏ ਜੀਵੇ ਕਾਕਾ।
ਲੱਖ ਲੱਖ ਵਧਾਈਆਂ ਦੇਵਾਂ ਲਾਲ ਵੇ, ਜੀਵੇ ਕਾਕਾ।
ਜੰਮ ਜੰਮ ਨੀ ਰਾਣੀਏ ਜੀਵੇ ਕਾਕਾ, ਜੰਮ ਜੰਮ ਨੀ ਰਾਣੀਏ ਜੀਵੇ ਕਾਕਾ।
ਆ
ਮੁੰਡਾ ਡੈਡੀ ਨੇ ਉਹ ਤਾਂ ਫਿਰ ਡਿਊਟੀ ਚੱਲ ਗਿਆ।
ਹਾਂ, ਫਿਰ ਛੁੱਟੀ
ਆ ਛੁੱਟੀ ਸੀ, ਕਹਿੰਦੀ ਸੀ ਤੂੰ ਕਹਿੰਦੀ ਛੁੱਟੀ ਹੋਣੀ ਅੱਜ।
ਹੁੰਦੀ ਛੁੱਟੀ।
ਤੂੰ ਕਹਿੰਦੀ ਸੀ ਨਾ ਛੁੱਟੀ ਲੈਣੀ ਉਹਨੇ।
ਉਹਨੇ ਚਾਰ ਵਜੇ ਆਉਣੇ ਤੇ ਛੁੱਟੀ ਕਿੱਥੋਂ ਹੋ ਜੂ ਉਹਨੂੰ?
ਲੈ।
ਔਰ ਨੂੰ ਕਾਹਦੀ ਛੁੱਟੀ?
ਉਹਨੇ ਟ੍ਰੈਫਿਕ ਰੋਕਣਾ ਕੋਈ ਅੱਜ ਜਾ ਕੇ? ਉਹਨੇ ਕਿ ਨਾਨੀ ਦਾ ਟ੍ਰੈਫਿਕ ਰੋਕਣਾ ਉਹਨੇ।
ਪੱਖਾ ਘੱਟ ਕਰ ਦੋ, ਬੰਦ ਕਰ ਦਿਓ ਪੱਖਾ।
ਬੰਦ ਕਰ ਦਿਓ। ਇੱਥੇ ਕਿੱਥੋਂ ਆਉਣਾ? ਇੱਥੇ ਇੱਥੇ ਡੇਗਣ ਨਾ
ਮਾਲਕਾਂ ਦੀ।
ਪਾ ਦੇ ਮੂੰਹ ਤੇ ਪ੍ਰਸ਼ਾਦ ਮਾੜਾ ਜਿਹਾ ਵੀਰ ਦੇ ਵੀ ਲਾ ਦੇ।
ਮਾੜੇ ਉੱਤੇ ਲਾ ਦਿਓ।
ਬਾਬਾ ਜੀ ਖਵਾਏ ਜੱਡੀਆਂ ਮਰਾ ਕਰੀ ਮੇਰੀ ਨੂੰਹ ਦੀ ਕਹਿੰਦੀ ਮੇਰੇ ਪੁੱਤ ਦੀ ਤੰਦਰੁਸਤੀ ਦੇ ਪਰਮਾਤਮਾ।
ਬਸ। ਚੱਕੋ।
ਇੱਕ ਮਿੰਟ।
ਇਹਨਾਂ ਤੇ ਵੀ ਬਣਾ ਲਾ ਮਾੜੀ ਜਿਹੀ ਵੀਡੀਓ। ਕੋਈ ਨਹੀਂ। ਡਿੱਗ ਨਾ
ਹਾਂ, ਅੰਦਰ ਚੱਲ ਜਾਈਦੇ ਅੱਜ ਕਮਰੇ ਚ ਲੈ ਕੇ ਇੱਥੇ ਚੱਲ ਜਾ ਨੰਗੇ ਪੈਰੀ।
ਹੁਣ ਇਹ ਚੁੰਨੀ ਲਾੜੀ ਬਣਦੀ, ਅੱਗੇ ਵੀ ਟੂਟੀ ਚੁੰਨੀ ਲਾੜੀ ਬੰਨੀ ਹੋਈ। ਚਲ।
ਮੈਨੂੰ ਦੋ ਮਿੰਟ ਲੈ ਕੇ ਬਹਿ ਜੀ।
ਇੱਥੇ ਇੱਥੇ ਬਹਿਣਾ।
ਚਾ ਚਾ।
ਲੋ ਜੀ, ਦੱਸਿਓ ਕਿੱਦਾਂ ਲੱਗਾ ਤੁਹਾਨੂੰ ਇਹ ਵਲੌਗ ਸਾਰਾ। ਤੇ ਅਸੀਂ ਮਾਲਕਾਂ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਨੇ ਜੈ ਜੋਤ ਦੇ ਰੂਪ ਵਿੱਚ ਸਾਡੀ ਝੋਲੀ ਵਿੱਚ ਦਸ ਸਾਲ ਬਾਅਦ ਪੁੱਤਰ ਦੀ ਦਾਤ ਪਾਈ। ਤਾਂ ਤੁਸੀਂ ਇਹ ਦੇਖ ਸਕਦੇ ਹੋ ਵੀ ਮਾਲਕ ਦੇ ਘਰ ਦੇਰ ਹੈ, ਅੰਧੇਰ ਨਹੀਂ। ਠੀਕ ਆ, ਜੇ ਤੁਹਾਡਾ ਵਿਸ਼ਵਾਸ ਸੱਚਾ ਤੇ ਤੁਹਾਨੂੰ ਆਪਣੇ ਮਾਲਿਕ 'ਤੇ ਵਿਸ਼ਵਾਸ ਹੈ ਤੇ ਤੁਹਾਡੀ ਝੋਲੀ ਜ਼ਰੂਰ ਭਰਦੀ ਆ। ਇਹ ਸਾਡੇ ਮਾਲਕਾਂ ਨੇ ਤਾਂ ਤੁਸੀਂ ਦੇਖ ਸਕਦੇ ਹੋ, ਦਿਖਾ ਦਿੱਤਾ। ਅਸੀਂ ਨਾ ਕਿਸੇ ਡਾਕਟਰ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ, ਨਾ ਅਸੀਂ ਕੋਈ ਮੈਡੀਸਨ ਖਾਧੀ, ਬਸ ਉਸ ਮਾਲਿਕ 'ਤੇ ਵਿਸ਼ਵਾਸ ਰੱਖਿਆ ਅਤੇ ਅੱਜ ਤੁਸੀਂ ਰਿਜ਼ਲਟ ਦੇਖ ਸਕਦੇ ਹੋ। ਦਸ ਸਾਲ ਬਾਅਦ ਸਾਡੇ ਘਰ ਬੇਟੇ ਨੇ ਜਨਮ ਲਿਆ ਅਤੇ ਲਵਜੋਤ ਵੱਡੀ ਸੀ, ਨੌ ਸਾਲ ਦੀ ਹੋ ਗਈ ਸੀ ਅਤੇ ਉਹ ਭਾ ਮੰਗਦੀ ਹੁੰਦੀ ਸੀ। ਅਤੇ ਹੁਣ ਇਸ ਦੇ ਨਾਲ ਹੀ ਅਸੀਂ ਵਲੋਗ ਦੀ ਸਮਾਪਤੀ ਕਰਾਂਗੇ। ਵਧੀਆ ਵਧੀਆ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਦੱਸਿਓ ਕਿੱਦਾਂ ਲੱਗਾ ਵਲੋਗ।